Amritsar ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦਾ ਸਿਲਸਿਲਾ ਜਾਰੀ ਹੈ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਏ ਦਿਨ ਲੁੱਟਾਂ ਖੋਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ ਅਤੇ ਕਾਨੂੰਨ ਨਾਮ ਦੀ ਚੀਜ਼ ਦਾ ਕੋਈ ਵੀ ਕਿਸੇ ਦੇ ਵਿੱਚ ਡਰ ਨਜ਼ਰ ਨਹੀਂ ਆ ਰਿਹਾ। Amritsar ਸ਼ਹਿਰ ਵਾਸੀਆਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਅੱਜ ਸਵੇਰੇ ਤੜਕਸਾਰ ਸਭ ਤੋਂ ਪਹਿਲਾਂ
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਬਿੰਦਾ ਡੋਲਾ ਜੀ, ਆਮ ਆਦਮੀ ਪਾਰਟੀ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਕਿੱਥੇ ਗੋਲੀ ਚੱਲੀ ਹੈ ਜੀ ਇਹ?
ਗੋਲੀ ਮੇਰੀ ਪੈਂਹਠ ਨੰਬਰ ਵਾਰਡ ਦੇ ਵਿੱਚ ਚੱਲੀ ਹੈ ਜੀ।
ਕਿਹਨਾਂ ਵੱਲੋਂ ਚਲਾਈ ਗਈ ਹੈ?
ਇਹ ਸੁਰਿੰਦਰ ਚੌਧਰੀ, ਉਹਦਾ ਮੁੰਡਾ ਪਵਨ ਚੌਧਰੀ, ਨਾਲ ਹਰਮਨ ਹੁੰਦਲ ਸੀ। ਇਹ ਐਕਸ ਕੌਂਸਲਰ ਹੈ ਜੀ, ਪਹਿਲਾਂ ਕੌਂਸਲਰ ਰਿਹਾ ਵਾ ਤੇ ਹੁਣ ਤੇ ਲੱਥ ਗਿਆ, ਸਾਲ ਤੇ ਲੱਥ ਗਿਆ ਵਾ। ਤੇ ਪਿਛਲੀ ਵਾਰ ਵੀ ਮੈਂ ਇਲੈਕਸ਼ਨ ਦੇ ਖਿਲਾਫ ਲੜਿਆ ਸੀ, ਐਤਕਾਂ ਵੀ ਮੇਰੀ ਤਿਆਰੀ ਸੀ ਇਲੈਕਸ਼ਨ ਖਿਲਾਫ ਕਰਨ ਦੀ, ਤੇ ਇਹ ਉਸ ਰੰਜਿਸ਼ ਦੇ ਤਹਿਤ ਇਹ ਇਹਨਾਂ ਨੇ ਬਦਮਾਸ਼ੀ।
ਤਾਂ ਅੱਜ ਗੱਲ ਕੀ ਹੋਈ ਹੈ, ਕਿਉਂ ਇਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ?
ਲੋਕਾਂ ਦੀਆਂ ਕੰਪਲੇਂਟਾਂ ਸੀ, ਗਾਰ ਕਢਾਣੀ ਸੀ, ਜਿਹੜੀਆਂ ਕਿ ਮੈਨੂੰ ਅੱਜ ਗੱਡੀ ਦਿੱਤੀ ਗਈ। ਉਹ ਕੰਪਲੇਂਟਾਂ ਇਹ ਉਹਦਾ ਮੁੰਡਾ ਆ ਕੇ ਵਿੱਚੋਂ ਉਹਦੀ ਗੱਡੀ ਉੱਥੋਂ ਲੈ ਕੇ ਤੇ ਗਾਂਹ ਜਾਣ ਲੱਗਾ। ਜਿਹੜੀਆਂ ਕੰਪਲੇਂਟ ਮੇਨ ਹੈਗੀ ਸੀ ਉਹ ਕਹਿੰਦਾ ਨਹੀਂ ਕਰਨੀ, ਜੋ ਕਿ ਮੇਰੇ ਬੰਦੇ ਸੀ।
ਅੱਛਾ ਜੀ।
ਉਹਦੇ ਕਰਕੇ ਇਹਨਾਂ ਨੇ ਬਹਿਸ ਕੀਤੀ ਉੱਥੇ ਤੇ ਗਾਲੀ ਗਲੋਚ ਕਰਨ ਲੱਗ ਪਏ। ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਬੁਲਾ ਲਏ ਫੋਨ ਕਰਕੇ, ਸਾਨੂੰ ਪਤਾ ਹੀ ਨਹੀਂ ਲੱਗਾ, ਮੈਂ ਤੇ ਮੇਰਾ ਬ੍ਰਦਰ ਸੀ। ਉਹਦੇ ਵਿੱਚ ਇਹਨਾਂ ਨੇ ਆਂਦੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਆਪਣਾ ਬਚਾਅ ਵਾਸਤੇ ਪਿੱਛੇ ਨੂੰ ਹਟੇ ਆ ਤੇ ਨਾਲ ਹੀ ਇਹਨਾਂ ਗੋਲੀ ਚਲਾ ਦਿੱਤੀ ਆ। ਇੱਕ ਗੋਲੀ ਇਹਨਾਂ ਹਵਾਈ ਫਾਇਰ ਕੀਤਾ, ਉਸ ਤੋਂ ਬਾਅਦ ਇਹਨਾਂ ਸਿੱਧੀ ਗੋਲੀ ਚਲਾਈ, ਜੋ ਕਿ ਮੇਰੇ ਬ੍ਰਦਰ ਦੇ ਯਾਨੀ ਕਿ ਲੱਗੇ।
ਕੀ ਨਾਮ ਹੈ ਤੁਹਾਡੇ ਬ੍ਰਦਰ?
ਅਮਨ ਕੁਮਾਰ ਰਿੰਕੂ।
ਤਾਂ ਉਹਨਾਂ ਦੇ ਲੱਗੀ ਹੈ ਗੋਲੀ?
ਹਾਂਜੀ ਹਾਂਜੀ, ਉਹਦੇ ਲੱਗੀ।
ਤਾਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ, ਇਹ ਬਦਮਾਸ਼ ਬੰਦੇ ਨੇ, ਇਹਨਾਂ ਦੇ ਅੱਗੇ ਵੀ ਬਾਈ ਪਰਚੇ ਹੈਗੇ ਨੇ ਤਿੰਨ ਸੌ ਦੋ, ਤਿੰਨ ਸੌ ਸੱਤ। ਇਹ ਤੇ ਲੋਕਾਂ ਨੂੰ ਲੈ ਲੈ ਬਹਿਣ ਦੇ, ਲੋਕਾਂ ਦੇ ਘਰ ਉਜਾੜਨ ਦੇ ਨੇ, ਇਹ ਲੋਕਾਂ ਨੂੰ ਅਹ, ਮੌਤ ਦੇ ਘਾਟ ਉਤਾਰਨ ਦੇ ਆ। ਇਹੋ ਜਿਹਿਆਂ ਨੂੰ ਸੰਗਲ ਪਾ ਕੇ ਅੰਦਰ ਵਾੜਨਾ ਚਾਹੀਦਾ ਤੇ ਬਾਹਰ ਖੁੱਲੇ ਛੱਡਣੇ ਨਹੀਂ ਚਾਹੀਦੇ। ਤੇ ਕੁੱਤਿਆਂ ਨੂੰ ਬੱਤਰ ਨੇ ਤੇ ਸੋ ਇਸ ਕਰਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਸੀਐਮ ਸਾਹਿਬ ਤੱਕ ਤੇ ਡੀਜੀਪੀ ਤੱਕ ਮੈਂ ਇਹਨਾਂ ਦੀ ਅਪਰੋਚ ਕਰਾਂਗਾ ਇਸ ਮਸਲੇ ਬਾਰੇ, ਇਹਨਾਂ ਨੂੰ ਬਖਸ਼ਿਆ ਨਹੀਂ।
ਠੀਕ।
ਮੈਂ ਚਾਹੁੰਦੇ ਹੋ ਕਿਹੜੀ ਜਗ੍ਹਾ ਤੇ ਗੋਲੀ ਚੱਲੀ ਹੈ ਜੀ?
ਇਹ ਆਜ਼ਾਦ ਨਗਰ ਗਲੀ ਨੰਬਰ ਤਿੰਨ 'ਚ ਗੋਲੀ ਚੱਲੀ ਆ ਜੀ। ਉੱਥੇ ਕਾਰਪੋਰੇਸ਼ਨ ਵੱਲੋਂ ਗਟਰ ਸਾਫ਼ ਕਰਨ ਲਈ ਕੋਈ ਮਸ਼ੀਨ ਭੇਜੀ ਗਈ।
ਹੂੰ ਹੂੰ
ਉੱਥੇ ਦੋ ਪਾਰਟੀਆਂ ਉਹਨੂੰ ਕਰਦੀਆਂ ਨੇ, ਉੱਥੇ ਵਰਕ ਕਰਦੀਆਂ ਨੇ ਪੋਲੀਟੀਕਲ ਪਾਰਟੀਆਂ, ਇੱਕ ਸੁਰਿੰਦਰ ਚੌਧਰੀ ਦੀ ਤੇ ਇੱਕ ਡਿੰਪਲ ਅਰੋੜੇ ਦੀ।
ਹੂੰ
ਉਹ ਮਸ਼ੀਨ ਤੋਂ ਲੈ ਕੇ ਇਹਨਾਂ ਦਾ ਝਗੜਾ ਹੋਇਆ। ਜਿਹੜੇ ਸੁਰਿੰਦਰ ਚੌਧਰੀ ਪਾਰਟੀ ਵੱਲੋਂ ਕੋਈ ਸਪੋਰਟ ਤੇ ਜਿਹੜੇ ਮੁੰਡੇ ਆਏ, ਉਹਨਾਂ ਉਹਨਾਂ ਵੱਲੋਂ ਇੱਕ ਚੋਂ ਦੋ ਫਾਇਰ ਕੀਤੇ ਗਏ, ਇੱਕ ਹਵਾਈ ਫਾਇਰ ਆ, ਇੱਕ ਲੱਗਾ।
ਸਰ, ਜਿਹਦੇ ਲੱਗਾ ਉਹ ਕਿਸ ਪਾਰਟੀ ਤੋਂ ਨੇ ਤੇ ਜਿਨ੍ਹਾਂ ਨੇ ਲਗਾਇਆ ਉਹ ਕਿਸ ਪਾਰਟੀ ਤੋਂ ਨੇ?
ਜਿਨ੍ਹਾਂ ਵੱਲੋਂ ਲਾਇਆ ਗਿਆ ਉਹ ਕਾਂਗਰਸ ਪਾਰਟੀ ਹੈ, ਜਿਨ੍ਹਾਂ ਦੇ ਲੱਗਾ ਉਹ ਆਮ ਆਦਮੀ ਪਾਰਟੀ ਦੇ।
ਤੇ ਕਿਸੇ ਦੀ ਸਰ ਗ੍ਰਿਫਤਾਰੀ ਹੋਈ ਹੈ?
ਅਜੇ ਕੋਈ ਗ੍ਰਿਫਤਾਰੀ ਨਹੀਂ, ਮਾਮਲਾ ਦਰਜ ਕਰ ਰਹੇ ਹਾਂ।
ਕੀ ਕੰਡੀਸ਼ਨ ਕੀ ਹੈ ਜਿਹਨੂੰ ਗੋਲੀ ਲੱਗੀ ਹੈ?
ਠੀਕ ਹੈ, ਸਟੇਬਲ ਹੈ।
ਸਰ, ਪਾਰਟੀ ਬਾਈ ਨੂੰ ਲੈ ਕੇ ਝਗੜਾ ਹੋਇਆ ਜਾਂ ਫਿਰ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਕੋਈ?
ਦੋਵੇਂ ਕੰਮ ਹੀ ਹੈ, ਪਾਰਟੀ ਬਾਜੀ ਵੀ ਹੈ ਤੇ ਦੋਵਾਂ ਦਾ ਪੁਰਾਣੀ ਰੰਜਿਸ਼ ਵੀ ਇਹਨਾਂ ਦੀ ਹੈਗੀ।
ਤੇ ਕੋਈ ਗ੍ਰਿਫਤਾਰੀ ਸਰ ਅਜੇ ਤੱਕ ਹੋਈ?
ਨਹੀਂ, ਅਜੇ ਕੋਈ ਨਹੀਂ, ਮਾਮਲਾ ਦਰਜ ਕਰ ਰਹੇ ਹਾਂ।
ਜਲਦ ਗ੍ਰਿਫਤਾਰ ਕੀਤੇ ਜਾਣਗੇ ਜਿਹੜੇ ਬੰਦਿਆਂ ਵੱਲੋਂ ਕੰਮ ਕੀਤਾ ਗਿਆ?
ਬਿਲਕੁਲ ਬਿਲਕੁਲ ਜੀ, ਕੀਤੇ ਜਾਣ।